ਇੱਥੇ ਦੋ ਪੱਖਾ ਉਕੇ ਨੇ ਇੱਕ ਤੇ ਅਰਜੋਤ ਸਿੰਘ ਉਹਨਾਂ ਨੇ ਜਿਹੜੀ ਗਲਤੀ ਕੀਤੀ ਆ ਉਹਦੀ ਤਨਖਾਹ ਲਗਣੀ ਆ ਦੂਜਾ ਇਹ ਭਾਵੇਂ ਨਿੱਜੀ ਤੌਰ ਤੇ ਪੇਸ਼ ਹੋਏ ਆ ਪਰ ਇਹ ਸਿੱਖਿਆ ਮੰਤਰੀ ਪੰਜਾਬ ਦੇ ਇਹਨਾਂ ਦੇ ਰਾਣੀ ਅਕਾਲ ਤਖਤ ਸਾਹਿਬ ਦੀ ਖਸੀਦ ਤੋਂ ਆਪ ਸਰਕਾਰ ਨੂੰ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਣਾ ਅੱਜ ਮਿਤੀ 22 ਸਾਵਣ ਨਾਨਕਸ਼ਹੀ ਸੰਮਾਤ 557 ਮੁਤਾਬਕ 6 اگست 2025 ਨੂੰ ਪੰਡਿਤ ਸਿੰਘ ਸਹਿਬਾਨ ਦੀ ਇਕਤਰਤਾ ਛਿੜੀ ਆਕਾਲ ਤੱਕ ਸਾਹਬ ਵਿਖੇ ਹੋਈ ਜਿਸ ਵਿੱਚ ਮਿਤੀ 24 ਜੁਲਾਈ 2025 ਨੂੰ ਪੰਜਾਬ ਸਰਕਾਰ ਦੇ ਭਾਸ਼ਾ ਵਿਭਾਗ ਪੰਜਾਬ ਇਹ ਹੋਰ ਸੰਸਥਾਵਾਂ ਵੱਲੋਂ ਸਾਡੇ ਤੌਰ 'ਤੇ ਜੰਮੂ ਕਸ਼ਮੀਰ ਦੇ ਸ਼੍ਰੀਨਗਰ ਵਿਖੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਭਾਈ ਦਇਆਲਾ ਜੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਸੰਬੰਧੀ ਇੱਕ ਪ੍ਰੋਗਰਾਮ ਐਂਗੋਰ ਹਾਲ ਵਿਖੇ ਕੀਤਾ ਜਿਸ ਵਿੱਚ ਨਾਚ ਗਾਣੇ ਤੇ ਮਨੋਰੰਜਨ ਕਰਕੇ ਸਿੱਖ ਭਾਵਨਾਵਾਂ ਨੂੰ ਗੈਰੀ ਸ਼ਾਟ ਮਾਰੀ ਗਈ ਦੇਸ਼ ਦੇਸ਼ ਤੋਂ ਸਿੱਖ ਸੰਗਤ ਨੇ ਇਸ ਸਬੰਧੀ ਪੰਜਾਬ ਕੈਬਨਿਟ ਮੰਤਰੀ ਹਰਜੋਤ ਸਿੰਘ ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ ਅਤੇ ਪੰਜਾਬੀ ਗਾਇਕ ਵੀਰ ਸਿੰਘ ਵਿਰੁੱਧ ਲਿਖਤੀ ਸ਼ਿਕਾਇਤਾਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਭੇਜੀਆਂ ਜਿਨ੍ਹਾਂ ਉੱਤੇ ਵਿਚਾਰ ਕਰਦਿਆਂ ਪੰਜ ਸਿੰਘ ਸਹਿਬਾਨ ਵੱਲੋਂ ਇਹ ਫੈਸਲਾ ਕੀਤਾ ਗਿਆ ਹੈ ਇਹ ਸਰਕਾਰ ਨਾਲ ਸੰਬੰਧਿਤ ਹੈ ਇਹ ਸਰਕਾਰਾਂ ਨੂੰ ਗੁਰੂ ਸਾਹਿਬ ਜੀ ਦੇ ਜੀਵਨ ਅਤੇ ਸਿੱਖਿਆ ਉੱਤੇ ਸੈਮੀਨਾਰ, ਗੋਸ਼ਟਿਕਾ ਤੇ ਲੈਕਚਰ ਕਰਾਉਣੇ ਚਾਹੀਦੇ ਹਨ ਪਰ ਉਹਨਾਂ ਵਿੱਚ ਵੀ ਸਿੱਖ ਧਾਰਮਿਕ ਮਰਿਆਦਾ ਦਾ ਪੂਰਾ ਧਿਆਨ ਰੱਖਿਆ ਜਾਵੇ ਇਹਦਾ ਸਮਾਗਮਾਂ ਨੂੰ ਕਰਵਾਉਣ ਲਈ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਾਰਮ ਪ੍ਰਚਾਰ ਕਮੇਟੀ ਇਹੀ ਅੰਮਰਤ ਸਰਤਾ ਸਹਿਯੋਗ ਲਿਆ ਜਾਵੇ ਧਾਰਮਿਕ ਤੇ ਗੁਰਮਤ ਸਮਾਗਮ ਕਰਨੇ ਅਤੇ ਨਗਰ ਕੀਰਤਨ ਕੱਢਨੇ ਨਗਰ ਕੀਰਤਨ ਸਜਾਉਣੇ ਖਾਲਸਾ ਪੰਥ ਦੀਆਂ ਸਿੱਖ ਸੰਸਥਾਵਾਂ ਦੇ ਕਾਰਜ ਨਿਭਾਣ ਅਤੇ ਪੰਥ ਇਹਨਾਂ ਨੂੰ ਪੂਰਨ ਕਰਨ ਲਈ ਪੂਰਨ ਸਮਰੱਥ ਹੈ ਇਸ ਲਈ ਸਰਕਾਰ ਸ਼ਰੂਬੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੋਰ ਸਿੱਖ ਸੰਸਥਾਵਾਂ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਤੇ ਹੋਰ ਇਤਿਹਾਸਕ ਅਸਥਾਨਾਂ ਉੱਤੇ ਕਰਵਾਏ ਜਾ ਰਹੇ ਸਮਾਗਮਾਂ ਵਿੱਚ ਸਹਿਯੋਗ ਕਰੇ ਜਿਵੇਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ 350 ਸਾਲਾ ਪ੍ਰਕਾਸ਼ ਪੁਰਬ ਮੌਕੇ ਬਿਹਾਰ ਸਰਕਾਰ ਨੇ ਸਹਿਯੋਗ ਕੀਤਾ ਸੀ ਸਿੱਖ ਸੰਸਥਾਵਾਂ ਵੀ ਸਰਕਾਰ ਅਤੇ ਸਰਕਾਰ ਦੇ ਨੁਮਾਇੰਦਿਆਂ ਦਾ ਇਨ੍ਹਾਂ ਸਮਾਗਮਾਂ ਵਿੱਚ ਬਣਦਾ ਸਤਕਾਰ ਕਰੇ ਕਿਉਂਕਿ ਇਨ੍ਹਾਂ ਸ਼ਤਾਬਤੀ ਸਮਾਗਮਾਂ ਵਿੱਚ ਸ਼ਾਮੂਲੀਅਤ ਕਰ ਲਈ ਦੇਸ਼ ਵਿਦੇਸ਼ ਤੋਂ ਸੰਗਤਾਂ ਸ਼੍ਰੀ ਆਨੰਦਪੁਰ ਸਾਹਿਬ ਅਤੇ ਨੌਵੇਂ ਪਾਤਸ਼ਾਹ ਨਾਲ ਸੰਬੰਧਨ ਹੋਰ ਗੁਰਦੁਆਮਾਂ ਉੱਤੇ ਨਤਮਸਤਕ ਹੋਣ ਲਈ ਵੱਡੀ ਗਿਣਤੀ ਵਿੱਚ ਪਹੁੰਚਣ ਗਿਆ ਇਸ ਲਈ ਪੰਜਾਬ ਸਰਕਾਰ ਇਨ੍ਹਾਂ ਥਾਵਾਂ ਨੂੰ ਆਉਂਦੇ ਰਸਤੇ ਛੜਕਾਂ ਠੀਕ ਕਰੇ ਕੋਲ ਟਟਾਪਿਆ ਸਾਰਾਈ ਉਥੋਂ ਵਾਲਾ ਮੈਂ ਥੋੜੇ ਦਿਨ ਪਹਿਲਾਂ ਲੰਘਿਆ ਲੋੜਿੰਦੇ ਵਿਕਾਸ ਕਾਰਜ ਕਰੇ ਸੰਗਤ ਦੀ ਸਹੂਲਤ ਵਾਲੇ ਹੋਰ ਪ੍ਰਬੰਧ ਯਕੀਨੀ ਬਣਾਏ ਜਿਵੇਂ ਬੀਤੇ ਸਮੇਂ ਮਨਾਇਨਾ ਸ਼ਤਾਬਦੀਆਂ ਮੌਕੇ ਸਮੇਂ ਦੀਆਂ ਸਰਕਾਰਾਂ ਨੇ ਗੁਰੂ ਸਾਹਿਬਾਨ ਨੂੰ ਸਮਰਪਿਤ ਹੁੰਦਿਆਂ ਕਾਲਜ ਹਸਪਤਾਲ ਯੂਨੀਵਰਸਿਟੀ ਨਾਲ ਸਥਾਪਿਤ ਕੀਤੇ ਲਾ ਹਨ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਉਸ ਤਰਜ ਉੱਤੇ ਕਾਰਜ ਕਰਦਿਆ ਨਵੇਂ ਪਾਤਸ਼ਾਹ ਦੀ ਯਾਦਗਾਰ ਵਜੋਂ ਲੋਕ ਭਲਾਈ ਲਈ ਅਜਾਹੇ ਸੰਸਥਾਨ ਕਾਇਮ ਕਰੇ ਜਦੋਂ ਗੁਰੂ ਨਾਨਕ ਸਾਹਿਬ ਦਾ 500 ਸਾਲਾ ਮਨਾਇਆ ਗਿਆ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ بڑے ਕਾਲਜ ਹੋਂਦ ਵਿੱਚ ਆਏ ਆ ਇਹ ਕੰਮ ਸਰਕਾਰਾਂ ਦੇ ਕਰਨ ਵਾਲੇ ਆ ਇਸ ਵਾਸਤੇ ਸਰਕਾਰ ਜਿਹੜੀ ਆ ਧਿਆਨ ਦੇਵੇ ਸਾਹਮਣੇ ਆਏ ਤੱਤਾਂ ਤੋਂ ਸ਼ਪਸ਼ਟ ਹੋਇਆ ਹੈ ਕਿ ਸ਼੍ਰੀ ਨਗਰ ਵਿੱਚ ਪੰਜਾਬ ਸਰਕਾਰ ਵੱਲੋਂ ਕਰਵਾਏ ਗਏ ਪ੍ਰੋਗਰਾਮ ਵਿੱਚ ਸਿੱਖ ਮਰਿਆਦਾ ਦੀ ਵੱਡੀ ਲੰਘੜਾਈ ਆ ਜਿਸ ਨਾਲ ਸਿੱਖਾਂ ਦੇ ਹਿਰਦੇ ਬਲੁੰਦੇ ਗਏ ਨੇ ਗਲਤੀ ਹਰਜੋਤ ਸਿੰਘ ਮੰਨ ਲਈ ਹੈ ਇਹਨਾਂ ਨੂੰ ਹੁਣ ਜਿਹੜੀ ਇਥੋਂ ਤਨਖਾਹ ਲੱਗੀ ਆ ਅੱਜ ਹੀ ਗੁਣੇਈ ਨੌਵੇਂ ਬਾਦਸ਼ਾਹ ਦੇ ਜਨਮ ਸਥਾਨ ਗੁਰਦੁਆਰਾ ਗੁਰੂ ਕੇ ਮੈਲ ਇਥੋਂ ਦਰਬਾਰ ਸਾਹਿਬ ਤੋਂ ਤੁਰ ਕੇ ਜਾਣਗੇ ਇਸ ਅਸਥਾਨ ਨੂੰ ਜਾਂਦੇ ਰਸਤੇ ਆਤੇ ਗਲੀਆਂ ਨੂੰ ਆਉਣ ਵਾਲੇ ਸਮੇਂ 'ਚ ਠੀਕ ਕਰਵਾਉਣਗੇ ਪ੍ਰਵਾਨ ਹੈ ਤੁਹਾਨੂੰ ਅਤੇ ਚੰਗੀ ਸਾਫ ਸਫਾਈ ਯਕੀਨੀ ਬਣਾਉਣਗੇ ਗੁਰਦੁਆਰਾ ਕੋਠਾ ਸਾਹਿਬ ਪਾਦਸ਼ਾਹੀ ਨੌਵੀਂ ਵੱਲਾ ਸ਼੍ਰੀ ਅੰਮ੍ਰਿਤਸਰ ਵਿਖੇ ਨੇੜੇ ਜਾ ਕੇ 100 ਮੀਟਰ ਤੁਰ ਕੇ ਜਾਣਗੇ ਇਸ ਗੁਰੂ ਘਰ ਨੂੰ ਜਾਣ ਵਾਲੇ ਰਸਤੇ ਦੀ ਹਾਲਤ ਨੂੰ ਸੁਧਾਰਨ ਲਈ ਕਾਰਜ ਕਰਨਗੇ ਪ੍ਰਵਾਨ ਗੁਰਦੁਆਰਾ ਪਾਤਸ਼ਾਹੀ ਨੌਵੀਂ ਬਾਬਾ ਬਕਾਲਾ ਸਾਹਿਬਿੱਕੇ ਵੀ ਇਸੇ ਤਰ੍ਹਾਂ 100 ਮੀਟਰ ਤੋਂ ਜਾਂ ਨੇੜੇ ਜਾ ਕੇ ਤੁਰਨਗੇ ਇਹ ਲੁੜਿੰਦੇ ਕਾਰਜਾਂ ਤੇ ਰਸਤਿਆਂ ਦਾ ਪ੍ਰਬੰਧ ਯਕੀਨੀ ਬਣਾਉਣਗੇ ਪ੍ਰਵਾਨ ਹੈ ਇਹ ਨੌਵੇਂ ਪਾਤਸ਼ਾਹ ਦੇ ਸ਼ਹੀਦੀ ਅਸਥਾਨ ਗੁਰਦੁਆਰਾ ਸ਼੍ਰੀ ਸੀਸਗੱਟ ਸਾਹਿਬ ਦਿੱਲੀ ਵਿਖੇ ਉੱਥੇ ਜਾ ਕੇ ਪਤਾ ਲੱਗੂਗਾ ਕਿ ਕਿਵੇਂ ਸਿੱਖਾਂ ਨੇ ਭਾਈ ਮਤੀ ਦਾਸ ਨੇ ਭਾਈ ਸੱਦੀ ਦਾਸ ਨੇ ਭਾਈ ਤਿਆਲਾ ਜੀ ਨੇ ਸਿੱਖੀ ਦੇ ਲਈ ਧਾਰਮਿਕ ਆਜ਼ਾਦੀ ਲਈ ਆਪਣੇ ਸੀਸ ਤੇ ਯਾਰਾ ਚਰਵਾਇਆ ਏਗ ਚੁਪੜੇ ਰੂੰਝ ਸੜ ਕੇ ਲਪੇਟ ਕੇ ਇਵੇਂ ਜਲਾਦ ਜਲਾਲਉਦੀਨ ਦੀ ਤਲਵਾਰ ਨੇ ਸੱਚੇ ਪਾਤਸ਼ਾਹ ਦਾ ਸੀਸ ਧੜ ਤੋਂ ਵੱਖ ਕੀਤਾ ਪਰ ਕਲਗੀਧਰ ਪਾਤਸ਼ਾਹ ਕਹਿੰਦੇ ਆ ਤਿਲਕ ਜੰਜੂ ਰਾਖਾ ਪ੍ਰਵਤਾਕਾ ਕਿਨੋ ਬੜੋ ਕਲੂ ਮੈਂ ਸਾਕਾ ਧਰਮ ਹੇਤ ਸਾਕਾ ਜਨ ਕੀਆ ਸੀਸ ਦਿਆਂ ਪਰ ਸਿਰ ਨਾ ਦਿਆਂ ਸਿਰ ਕਿਵੇਂ ਰੱਖਣਾ ਕਹਿ ਹਰਜੋਤ ਸਿੰਘ ਤੁਸੀਂ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦਿੱਲੀ ਜਾਓਗੇ ਉਪਰੰਤ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਇੱਕੇ ਨਤਮਸਤਕ ਹੋ ਕੇ ਦੋਗੇ ਜੁੜਾ ਘਰ ਵਿੱਚ ਸੇਵਾ ਕਰਨ ਉਪਰੰਤ 1100 ਰੁਪਏ ਦੀ ਕੜਾ ਪ੍ਰਸ਼ਾਦ ਦੀ ਦੇਗ ਕਰਵਾ ਕੇ ਅਰਦਾਸ ਕਰਾਉਣਗੇ ਪ੍ਰਵਾਨ ਹੈ ਬੈਠੋ

ਪੰਜ ਜਮਤੀ ਸਾਹਿਬ ਤੇ ਪੰਜ ਜਾਬ ਸਾਹਿਬ ਪਾਠ ਕਰਨੇ ਆ ਪ੍ਰਵਾਨ ਆ ਸੇਵਾ ਪੂਰੀ ਹੋਣ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ 1100 ਰੁਪਏ ਦੀ ਦੇਣ ਤੇ 1100 ਗੁਰੂ ਦੀ ਬੋਲ ਵਿੱਚ ਭੇਟਾ ਕਰਕੇ ਕਿ ਫੇਰ ਇੱਥੇ ਆਣ ਕੇ ਤੁਸੀਂ ਸੁਰਖਰੂ ਹੋਣਾ ਪ੍ਰਵਾਨ ਆ ਈਮਾ ਜਾਂਚਨਾ ਦੀ ਅਰਦਾਸ ਅਕਾਲ ਤਖਤ ਸਾਹਿਬ ਆਣ ਕੇ ਕਰਨੀ ਤੇ ਸੁਰਖਰੂ ਹੋਣਾ ਪ੍ਰਵਾਨ ਹੈ ਇਕਬਾਲ ਸਿੰਘ 11 ਦਿਨ ਜੋੜੇ ਝਾੜਨ ਤੇ ਭਾਂਡੇ ਮਾਜਣ ਦੀ ਸੇਵਾ ਹੱਥੀ ਕਰਨੀ ਇੱਕ ਘੰਟਾ ਨੇੜਲੇ ਗੁਰਦੁਆਰੇ ਪ੍ਰਵਾਨ ਆ ਵਾਲਾ ਜੀ ਸਾਹਿਬ 14 ਦਿਨ ਨਿਤਨੇਮ ਤੋਂ ਇਲਾਵਾ ਪੰਜ ਜਪਜੀ ਸਾਹਿਬ ਦੇ ਪੰਜ ਜੋਬ ਸਾਹਿਬ ਦੇ ਪਾਠ ਕਰਨੇ ਪ੍ਰਵਾਨ ਆ ਵਾਲਾ ਸੇਵਾ ਪੂਰੀ ਹੋਣ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਇਥੇ ਆਉਣਾ 1100 ਰੁਪਏ ਦੀ ਦੇਣ 1100 ਗੁਰੂ ਕੀ ਗੋਲਕ 'ਚ ਭੇਟਾ ਕਰਨੇ ਆ ਤੇ ਖਿਮਾ ਜਜਨਾ ਦੀ ਅਰਦਾਸ ਕਰਉਣੀ ਪ੍ਰਵਾਨ ਆ ਅੱਗੇ ਦਓ ਜੀ ਸੋਮਨਾਥ ਸਿੰਘ ਤੁਸੀਂ ਆਪਣੀ ਗਲਤੀ ਕਬੂਲ ਕੀਤੀ 11 ਦਿਨ ਜੋੜੇ ਝਾੜਨ ਦੀ ਸੇਵਾ ਤੇ ਭਾਂਡੇ ਮਾਜਣ ਦੀ ਸੇਵਾ ਨੇੜਲੇ ਗੁਰਦੁਆਰਾ ਸਾਹਿਬ 1 ਘੰਟਾ ਕਰਨੀ ਪ੍ਰਵਾਨ ਆ 11 ਦਿਨ ਨਿਤਨੀਮ ਤੋਂ ਇਲਾਵਾ ਪੰਜ ਜਪਜੀ ਸਾਹਿਬ ਤੇ ਪੰਜ ਜਾਪ ਸਾਹਿਬ ਦੇ ਪਾਠ ਕਰਨੇ ਪ੍ਰਵਾਨ ਆ ਸੇਵਾ ਪੂਰੀ ਹੋਣ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਹੋਣਾ 1100 ਰੁਪਏ ਦੀ ਦੇਗ 1100 ਰੁਪਏ ਗੁਰੂ ਕੀ ਫੋਲਕ 'ਚ ਭੇਟਾ ਤੇ ਮਾਫੀ ਦੀ ਅਰਦਾਸ ਖਿਮਾ ਜਾਚਨਾ ਦੀ ਕਰਾਉਣੀ ਪ੍ਰਵਾਨ ਆ ਬੈਠੋ ਦੇਖੋ ਗੁਰ ਸਿੱਖਾ ਇੱਕੋ ਪਿਆਰ ਗੁਰਮਤਾ ਉਤਾ ਭਾਈਆਂ ਪੂਰੀ ਦੁਨੀਆ ਦੇ ਵਿੱਚ ਵਸਰਵਾੜੇ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਆ ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਗੁਰੂ ਕੀਆਂ ਸ਼ਤਾਬ ਦੀਆਂ ਰਣ ਮਿੜ ਕੇ ਬਣਾਈਏ ਗੁਰੂ ਨੂੰ ਸਮਰਪਿਤ ਰਹੀਏ ਆਪੋ ਆਪਣੀ ਜਿਹੜੀ ਅਧਿਕਾਰ ਖੇਤਰ ਆ ਉਹਦੇ ਮੁਤਾਬਕ ਆਪਾਂ ਕੰਮ ਕਰੀਏ ਸੱਚੇ ਬਾਦਸ਼ਾਹ ਕਿਰਪਾ ਕਰਨ ਅਮਰੇ ਮਸਤਕ ਦਾਗ ਦਗਾਨਾ ਹਮ ਕਰਜ ਗੁਰੂ ਕੋ ਸਾਡੇ ਹਮੇਸ਼ਾ ਗੁਰੂ ਦੇ ਕਰਜ਼ਦਾਰ ਰਹੀਏ ਗੁਰੂ ਨੂੰ ਸਮਰਪਿਤ ਰਹੀਏ ਸਮੂਹ ਖਾਲਸਾ ਪੰਥ ਨਾਲ ਬੇਤਿਆ ਕਰਦੇ ਆ ਵਿਚਾਰਾ ਕਰਦੇ ਆ ਮੈਂ ਵੱਧ ਘੱਟ ਬੋਲ ਗਿਆ ਵਾਂ ਤਾਂ ਪੰਜ ਕੋਲੋਂ ਗੁਰੂ ਕੋਲੋਂ ਮਾਫੀ ਮੰਗਦੇ ਆ ਜੀ